ਮੇਰੇ ਦੋਸਤੋ, ਕੰਮ ਪਹਿਲਾਂ ਹੀ ਲੋਟ ਨਹੀਂ ਹੈਗੇ ਤੇ ਖਬਰ ਇੱਕ ਹੋਰ ਸਾਹਮਣੇ ਆ ਗਈ ਆ ਕਿ ਤਿੰਨ ਕੁ ਸਾਲ ਪਹਿਲਾਂ ਆਖੇ ਬੜੇ ਉਹਨੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਈ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਲੋਕ ਬੇਘਰ ਹੋ ਗਏ, ਲੋਕਾਂ ਦੇ ਸਰਕਲ ਟੁੱਟ ਗਏ, ਲੋਕਾਂ ਦੇ ਕੰਮਕਾਰ ਚਲੇ ਗਏ ਸੀ, ਬਿਜ਼ਨਸ ਖੜ੍ਹ ਗਏ ਸੀ, ਹਨਾ। ਤੇ ਲੋਕ ਆਮ ਜਨਤਾ ਨੂੰ ਬੜੀ ਪ੍ਰੋਬਲਮ ਆਈ ਸੀ। ਉਹ ਕੀ ਸੀ? ਉਹ ਸੀ ਕਰੋਨਾ। ਤੇ ਖਬਰ ਆਈ ਆ, ਕਹਿੰਦੇ ਕੈਨੇਡਾ ਦੇ ਵਿੱਚ ਕਰੋਨਾ ਨੇ ਫੇਰ ਮਰੀਜ਼ ਆਏ ਆ, ਮਰੀਜ਼ ਤਾਂ ਆਏ ਆ ਤੇ ਕਹਿੰਦੇ ਵੀ ਇਹਦਾ ਖਤਰਾ ਬਹੁਤ ਆ। ਦੋਸਤੋ, ਕਰੋਨਾ ਫੇਰ ਆਊਗਾ ਜਾਂ ਕਰੋਨਾ ਆਉਣ ਦੇ ਨਾਲ ਫੇਰ ਉਹੀ ਭੁੱਖ ਮਰੀ ਤੇ ਫੇਰ ਇਹ ਲੋਕਾਂ ਦੇ ਵਿੱਚ ਦਹਿਸ਼ਤ ਫੈਲੂ ਤੇ ਜਾਂ ਇਹ ਇੱਕ ਸਟੰਟ ਹੈ ਕੋਈ, ਕਿਉਂਕਿ ਜਿਹੜਾ ਕੋਈ ਵੀ ਵਾਇਰਸ ਆ ਉਹ ਇੱਕੇ ਵਾਰੀ ਆਉਂਦਾ ਹੁੰਦਾ ਤੇ ਦੁਬਾਰਾ ਨਹੀਂ ਆਉਂਦਾ ਹੁੰਦਾ, ਤੇ ਜਦੋਂ ਉਹ ਆਉਂਦਾ ਏ ਫਿਰ ਉਹ ਢੇਰੀਆਂ ਹੀ ਲਾਉਂਦਾ ਜਾਂਦਾ ਹੁੰਦਾ। ਇਹਦੇ ਵਿੱਚ ਉਦੋਂ ਆਪਾਂ ਦੇਖਿਆ ਹੀ ਆ ਕਰੋਨਾ ਦੇ ਵਿੱਚ ਕੀ ਹੋਇਆ, ਕੋਈ ਹਸਪੀਟਲ ਗਿਆ, ਕੋਈ ਘਰੇ ਨਹੀਂ ਵਾਪਸ ਆਇਆ, ਜਾਂ ਕਿਸੇ ਨੂੰ ਬੜੀਆਂ ਪ੍ਰੋਬਲਮਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਬੜੀਆਂ ਮੌਤਾਂ ਹੋਈਆਂ ਸਾਡੇ ਦੇਸ਼ ਦੇ ਵਿੱਚ, ਅੰਕੜੇ ਬਹੁਤ ਆਏ। ਪਰ ਬਾਕੀ ਲੋਕਾਂ ਦੇ ਜਿਹੜੇ ਨੁਕਸਾਨ ਹੋਏ ਉਹ ਵੱਖਰੇ। ਜਿਨ੍ਹਾਂ ਲੋਕਾਂ ਨੇ ਕਿਸ਼ਤਾਂ ਭਰਨੀਆਂ ਸੀ ਮਕਾਨਾਂ ਦੀਆਂ, ਗੱਡੀਆਂ ਦੀਆਂ ਜਾਂ ਹੋਰ ਫੈਕਟਰੀਆਂ ਦੀਆਂ, ਕਿਸੇ ਚੀਜ਼ ਦੀਆਂ ਵੀ, ਉਹ ਕਿਸ਼ਤਾਂ ਟੁੱਟਣ ਕਾਰਨ ਲੋਕਾਂ ਨੂੰ ਬੜੇ ਜੁਰਮਾਨੇ ਪਏ ਤੇ ਹਜੇ ਤੱਕ ਲੋਕ ਉਹ ਕਰੋਨਾ ਦੀ ਮਾਰ ਚੋਂ ਹਜੇ ਬਾਹਰ ਨਹੀਂ ਨਿਕਲੇ ਹਜੇ ਤੱਕ ਵੀ, ਕਿਉਂਕਿ ਜਿਹੜੀ ਇੱਕ ਵਾਰੀ ਤੁਹਾਡੀਆਂ ਬੈਂਕ ਦੀਆਂ ਕਿਸ਼ਤਾਂ, ਲੋਨਾਂ ਦੀਆਂ ਜਾਂ ਬਿਜ਼ਨਸ ਇੱਕ ਵਾਰੀ ਰੁਕ ਗਿਆ, ਜਿੱਥੇ ਬ੍ਰੇਕ ਵੱਜ ਗਈ, ਦੁਬਾਰਾ ਫੇਰ ਨਹੀਂ ਚੱਲਦਾ। ਹੁਣ ਫੇਰ ਐਂ ਹੀ ਹੋਊਗਾ ਤੇ ਜਾਂ ਇਹ ਇੱਕ ਸੋਸ਼ਲ ਮੀਡੀਆ ਤੇ ਛੱਡਿਆ ਝੂਠ ਆ ਜਾਂ ਕੋਈ ਸਹੀ ਗੱਲ ਆ, ਕੋਈ ਹਜੇ ਕੋਈ ਐਸੀ ਖਬਰ ਸਾਹਮਣੇ ਨਹੀਂ ਆਈ ਜਾਂ ਨਾ ਕੈਨੇਡਾ ਤੋਂ ਜਾਂ ਹੋਰ ਕਿਸੇ ਦੇਸ਼ ਤੋਂ ਕਿ ਕਰੋਨਾ ਆ ਸਕਦਾ, ਵੀ ਇਹਦੀ ਬਹੁਤ ਜ਼ਿਆਦਾ ਵੱਧ ਗਈ ਆ। ਤੇ ਮੈਂ ਕਈ ਵੀਰ ਭਰਾ ਦੇਖੇ ਆ ਜਿਨ੍ਹਾਂ ਦੇ ਮੋਬਾਈਲਾਂ ਤੇ ਸਟੇਟਸ ਲੱਗਿਆ ਹੋਇਆ, ਮੈਂ ਖਾਸ ਕਰਕੇ ਮੈਡੀਕਲ ਵਾਲੇ ਜਿਹੜੇ ਦੋਸਤ ਹੈਗੇ ਮੇਰੇ, ਕਿ ਕਰੋਨਾ ਫੇਰ ਆ ਗਿਆ ਜੀ, ਉਹ ਜਾਣੀ ਕਿ ਡਰਾਵਣੇ ਜਿਹੇ ਇੰਨੇ ਜ਼ਿਆਦਾ ਸਟੇਟਸ ਲਾਏ ਹੋਏ ਆ ਕਈਆਂ ਦੇ ਕਿ ਬਚਣਾ ਪਊ, ਐਂ ਕਰਨਾ ਪਊ, ਐਂ ਕਰਨਾ ਪਊ, ਹਨਾ। ਇੱਕ ਜਿਹੜੀ ਬਿਮਾਰੀ ਹੁੰਦੀ ਆ ਨਾ, ਇਹ ਆਪਣੇ ਸਰੀਰ ਨਾਲ ਬੜਾ ਇਹਦਾ ਹੁੰਦਾ ਸੰਪਰਕ, ਕਿ ਜਦੋਂ ਤੁਸੀਂ ਪਹਿਲਾਂ ਹੀ ਸੋਚਣ ਲੱਗ ਜਾਂਦੇ ਨਾ ਵੀ ਆਪਾਂ ਨੂੰ ਆਹ ਪ੍ਰੋਬਲਮ ਆਊਗੀ ਤੇ ਉਹ ਆਊਗੀ ਆਊਗੀ, ਕਿਸੇ ਹੱਦ 'ਚ ਆਵੇ, ਪਰ ਡਰਾਊ ਤਾਂ ਜ਼ਰੂਰ, ਪਰ ਇਹ ਤੋਂ ਬਚਿਆ ਕਿਵੇਂ ਜਾ ਸਕਦਾ, ਇਹ ਆਉਣ ਵਾਲਾ ਟਾਈਮ ਦੱਸੂਗਾ ਹੁਣ। ਦੋਸਤੋ, ਇਹ ਆਏ ਤੋਂ ਹੀ ਪਤਾ ਲੱਗਣਾ ਵੀ ਇਹਦਾ ਕੀ ਹੋਊਗਾ, ਹਨਾ। ਪਿਛਲਾ ਜਦੋਂ ਕਰੋਨਾ ਆਇਆ ਸੀ ਉਦੋਂ ਬੜੀਆਂ ਪ੍ਰੋਬਲਮ ਆਈਆਂ ਸੀ, ਇਹ ਆਈਆਂ ਸੀ ਕਿ ਕਈਆਂ ਦੇ ਜਿਨ੍ਹਾਂ ਦੀ ਕਰੋਨਾ ਦੇ ਨਾਲ ਮੌਤ ਹੋਈ ਸੀ, ਉਹਨਾਂ ਨੇ ਆਪ ਦੇ ਪਰਿਵਾਰ ਦੇ ਜੀਆਂ ਨੇ ਉਹਨਾਂ ਦਾ ਮੂੰਹ ਤੱਕ ਨਹੀਂ ਦੇਖਿਆ। ਆਪਦੇ ਕਈਆਂ ਨੇ ਘਰਦਿਆਂ ਨੂੰ ਨਹੀਂ ਦਿੱਤੇ ਗਏ ਮਰੀਜ਼ ਜਿਨ੍ਹਾਂ ਦੀ ਡੈੱਥਾਂ ਹੋਈਆਂ ਸੀ, ਕਿੱਟਾਂ ਪਾ ਕੇ ਆਪਦੀ ਆਪ ਕਈ ਸੰਸਕਾਰ ਕੀਤੇ ਗਏ, ਹਨਾ। ਤੇ ਲੋਕ ਇੰਨੇ ਦਹਿਸ਼ਤ ਦੇ ਵਿੱਚ ਸੀਗੇ ਕਿ ਆ ਨਾ ਜਾਵੇ, ਲੋਕ ਘਰੋਂ ਬਾਹਰ ਨਹੀਂ ਨਿਕਲਦੇ ਸੀ।
ਤੇ ਜੇ ਇਹੋ ਜਿਹਾ ਦੁਬਾਰਾ ਫੇਰ ਇਹ ਆਉਂਦਾ ਹੈ ਤੇ ਇਹ ਬਹੁਤ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਇਹ ਬਿਜ਼ਨਸ ਤੇ ਤਾਂ ਜਿਹੜਾ ਪੈਣਾ ਹੀ ਪੈਣਾ, ਜਿਹੜੀ ਆਮ ਜਨਤਾ ਖੱਜਲ ਹੁੰਦੀ ਆ ਉਹ ਬਹੁਤ ਖੱਜਲ ਹੁੰਦੀ ਆ। ਤੇ ਕਈਆਂ ਦਾ ਇਹਨਾਂ ਕਈਆਂ ਨੂੰ ਇਹਦਾ ਫਾਇਦਾ ਹੁੰਦਾ, ਕਈਆਂ ਨੂੰ ਨੁਕਸਾਨ ਹੁੰਦਾ। ਤੇ ਉਦੋਂ ਫਾਇਦਾ ਕਿਹਨਾਂ ਨੂੰ ਹੋਇਆ? ਜਿਹੜੇ ਅਹ, ਆਪਣੇ ਮੰਨ ਲਓ ਤੁਸੀਂ ਮੈਡੀਕਲ ਹੋ ਗਏ, ਦਵਾਈਆਂ ਦੀਆਂ ਦੁਕਾਨਾਂ ਹੋ ਗਈਆਂ ਹਨਾ। ਜਿਹੜੀ ਦਵਾਈ ਉਦੋਂ ਇਹਦੇ ਵਿੱਚ ਨਾ ਉਦੋਂ ਬਲੈਕਮੇਲਿੰਗ ਬਹੁਤ ਚੱਲੀ ਸੀਗੀ ਜਦੋਂ ਪਿਛਲੀ ਵਾਰੀ ਕਰੋਨਾ ਆਇਆ ਸੀ। ਜੇ ਆਪਾਂ ਅਹ, ਦਵਾਈ ਜਿਹੜੀ ਆਪਾਂ ਨੂੰ ਜਿਹੜਾ ਕੋਈ ਪੱਕੀ ਗੋਲੀ ਖਾਂਦਾ, ਸ਼ੂਗਰ ਦੀ ਲਾ ਲਓ, ਬੀਪੀ ਦੀ ਖਾ ਲਓ ਹਨਾ, ਬੀਪੀ ਦੀ ਹੋ ਗਈ ਜਾਂ ਹੋਰ ਹੋ ਗਈ, ਉਦੋਂ ਉਸ ਕਰੋਨਾ ਦੇ ਵਿੱਚ ਜਿਹੜਾ ਅਹ, ਡੋਲੋ ਦਾ ਪੱਤਾ ਹੈ ਦੋ ਦੋ ਸੌ ਰੁਪਈਏ ਦਾ ਵਿਕਿਆ ਉਦੋਂ ਉਸ ਟਾਈਮ ਦੇ ਵਿੱਚ। ਗੈਸ ਵਾਲਾ ਕੈਪਸੂਲ ਆ ਜਿਹੜਾ ਦੋ ਦੋ ਸੌ ਦਾ ਪੱਤਾ। ਜਾਂ ਮੈਂ ਇ- ਇੱਕ ਦਿਨ ਅਹ, ਕੋਈ ਦਵਾਈ ਲੈਣ ਗਿਆ ਸੀਗਾ, ਕੋਈ ਪਤਾ ਨਹੀਂ ਕਾਹ ਦੀ ਸੀਗੀ ਉਹ ਸੀਸੀ, ਤੇ ਮੈਨੂੰ ਜਿਹੜੀ ਉਹ ਸੀਸੀ ਪਹਿਲਾਂ ਅਹ, ਅਹ, ਪੈਂਹਠ ਕੁ ਰੁਪਏ ਦੀ ਮਿਲਦੀ ਹੁੰਦੀ ਸੀ ਤੇ ਕਰੋਨਾ ਦੇ ਟਾਈਮ 'ਚ ਉਹ ਦੋ ਸੌ ਦੀ, ਢਾਈ ਸੌ ਦੀ ਤੱਕ ਮਿਲਦੀ ਰਹੀ। ਤੁਸੀਂ ਇੰਨਾ ਜਾਣੀ ਕਿ ਇਹ ਸਾਡੀ ਦੁਨੀਆ ਤੇ ਸਾਡੇ ਲੋਕ ਆ ਜਿਹੜੇ ਹਨਾ, ਹਿੰਦੁਸਤਾਨ ਦੇ ਲੋਕ ਆ, ਇਹ ਨਾ ਕਿਸੇ ਤੇ ਕੋਈ ਪ੍ਰੋਬਲਮ ਆ ਜੇ, ਦੇਸ਼ ਤੇ ਅਹ, ਬਿਮਾਰੀ ਆ ਜੇ, ਮਹਾਂਮਾਰੀ ਆ ਜੇ ਹਨਾ, ਇਹ ਉਹਦਾ ਸਾਹਮਣਾ ਘੱਟ ਕਰਦੇ ਆ ਤੇ ਲੋਕਾਂ ਨੂੰ ਲੁੱਟਦੇ ਵਾਲਾ ਹੈ। ਜਿਵੇਂ ਹੁਣ ਲੜਾਈ ਲੱਗੀ ਸੀਗੀ ਇੰਡੀਆ ਤੇ ਪਾਕਿਸਤਾਨ ਦੀ, ਤੇ ਸਾਡੇ ਰਾਸ਼ਨ ਵਾਲੀਆਂ ਦੁਕਾਨਾਂ ਨੇ ਅਹ, ਆਟੇ ਦੀ ਥੈਲੀ ਆ ਜਿਹੜੀ ਉਹ ਸਾਢੇ ਚਾਰ ਚਾਰ ਸੌ ਦੀ ਕਰਤੀ ਸੀ, ਤੇ ਉਹੀ ਹਾਲ ਕਰੋਨਾ ਦੇ ਵਿੱਚ ਐ ਹੋਇਆ ਸੀਗਾ। ਤੇ ਕਿਤੇ ਉਹੀ ਨਾ ਫੇਰ ਕੰਮ ਹੋ ਜੇ ਕਿ ਜਿਹੜੇ ਆਮ ਜਨਤਾ ਜਿਹੜੀ ਉਹ ਬਾਹਲੀ ਰਗੜੀ ਜਾਵੇ ਹਨਾ। ਜੇ ਆਉ- ਅਹ ਪਿਛਲੀ ਵਾਰੀ ਤਾਂ ਆਕਸੀਜਨ ਵੀ ਨਹੀਂ ਮਿਲੀ ਸੀਗੀ, ਬੜੀ ਆਕਸੀਜਨ ਘੱਟ ਮਿਲੀ, ਹੋਰ ਦਵਾਈਆਂ ਬਹੁਤ ਘੱਟ ਮਿਲੀਆਂ। ਤੇ ਸਾਡੇ ਹੁਣ ਜੇ ਪਤਾ ਲੱਗ ਗਿਆ ਵੀ ਇਹ ਕਰੋਨਾ ਆ ਰਿਹਾ, ਤੇ ਸਰਕਾਰ ਨੂੰ ਇਹਦੇ ਬਾਰੇ ਪਹਿਲਾਂ ਹੀ ਤਿਆਰੀ ਕਰਕੇ ਰੱਖਣੀ ਚਾਹੀਦੀ ਆ ਪੂਰੀ ਕਿ ਭਾਈ ਇਹ ਹਰ ਇੱਕ ਚੀਜ਼ ਦੀ, ਕਿਸੇ ਨੂੰ ਅਮ, ਆਕਸੀਜਨ ਦੀ ਲੋੜ ਹੋਵੇ ਜਾਂ ਕਿਸੇ ਨੂੰ ਹੋਰ ਕਾਹੇ ਦੀ ਲੋ- ਲੋੜ ਹੋਵੇ, ਵੀ ਸਭ ਨੂੰ ਮਿਲ ਸਕੇ ਹਨਾ। ਤੇ ਬਾਅਦ ਵਿੱਚ ਇਹ ਨਾ ਹੋਵੇ। ਤੇ ਟੀਕੇ ਮੈਂ ਹੁਣ ਮੈਨੂੰ ਲੱਗਦਾ ਵੀ ਸਾਰਿਆਂ ਨੇ ਲਵਾਏ ਵੇ ਆ ਇਹਦੇ ਕਰੋਨਾ ਦੇ, ਕੋਈ ਬੰਦਾ ਭਾਵੇਂ ਬਚਿਆ ਹੋਵੇ ਨਹੀਂ, ਸਾਰਿਆਂ ਨੇ ਲਵਾ ਲਏ। ਤੇ ਟੀਕਿਆਂ ਦਾ ਅਸਰ ਕਿੰਨਾ ਕੁ ਹੁੰਦਾ ਇਹ ਤਾਂ ਆਉਣਾ ਤੇ ਹੀ ਪਤਾ ਲੱਗੂਗਾ। ਤੇ ਇੱਕ ਗੱਲ ਹੋਰ ਕਿ ਜਿਹੜੇ ਹੁਣ ਆ ਪਖੰਡੀ ਬਾਬੇ ਜੇ ਹੈਗੇ ਆ ਜਿਹੜੇ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਦੁਨੀਆ ਦੇ ਵਿੱਚ ਲੋਕਾਂ ਨੂੰ ਕਿੰਨਾ ਬੁੱਧੂ ਬਣਾਉਂਦੇ ਆ, ਕੋਈ ਕੁਛ ਦੇਈ ਜਾਂਦਾ, ਕੋਈ ਬੈਠਾ ਹੀ ਦੱਸੀ ਜਾਂਦਾ ਤੈਨੂੰ ਆਹ ਬਿਮਾਰੀ ਸਹੀ ਕਰ ਦੂੰ, ਤੈਨੂੰ ਉੱਠਿਆ ਨਹੀਂ ਜਾਂਦਾ ਮੈਂ ਤੈਨੂੰ ਬਿਠਾ ਦੂੰ, ਮੈਂ ਠਾ ਦੂੰ ਹਨਾ। ਜੇ ਹੁਣ ਉਦੋਂ ਕਰੋਨਾ ਦੇ ਟਾਈਮ 'ਚ ਕੀ ਹੋਇਆ ਸੀ, ਉਦੋਂ ਧਾਰਮਿਕ ਸਥਾਨਾਂ ਨੂੰ ਵੀ ਬਹੁਤ ਵੱਡਾ ਧੱਕਾ ਲੱਗਾ ਸੀ, ਕਿਉਂਕਿ ਲੋਕ ਧਾਰਮਿਕ ਸਥਾਨਾਂ ਤੇ ਵੀ ਨਹੀਂ ਜਾਂਦੇ ਸੀ, ਇਕੱਠੇ ਹੋ ਕੇ ਜਾਣ ਨਹੀਂ ਦਿੰਦੇ ਸੀ ਹਨਾ। ਉੱਥੇ ਪ੍ਰਸ਼ਾਦ ਤੱਕ ਨਹੀਂ ਕਈਆਂ ਸਥਾਨਾਂ 'ਤੇ ਦਿੱਤਾ ਜਾਂਦਾ ਸੀ, ਕਿਉਂਕਿ ਅਹ, ਇੰਨੀ ਉਹ ਹੋ ਗਿਆ ਸੀ, ਡਰ ਪੈ ਗਿਆ ਸੀ। ਹੁਣ ਇਹ ਜਿਹੜੇ ਪਖੰਡੀ ਸਾਧ ਆ, ਜਿਹੜੇ ਆਹ ਡੇਰਾ ਵਾ ਬਣਾਈ ਬੈਠੇ ਆ, ਅਹ, ਲੋਕਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਆ ਹਨਾ, ਇਹ ਦੱਸਣਗੇ ਵੀ ਉਹਦਾ ਇਲਾਜ ਕੀ ਆ। ਹੁਣ ਇਹ ਇਲਾਜ ਲੱਭ ਲੈਣਗੇ, ਹੁਣ ਤਾਂ ਇਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ ਕਰੋਨਾ ਆਉਣ ਵਾਲਾ, ਇਸ ਖਬਰਾਂ 'ਚ ਵੀ ਆ ਗਿਆ। ਤੇ ਜਾਂ ਇਹਨਾਂ ਨੇ ਦੱਸਿਆ ਕੁਛ ਪਹਿਲਾਂ ਵੀ ਇਹਦਾ ਹੀਲਾ ਕੀ ਆ।
ਹਾਂ, ਇਹਨਾਂ ਦਾ ਬਹੁਤ ਉਦੋਂ ਨੁਕਸਾਨ ਹੋਇਆ ਸੀ, ਜਿੰਨੇ ਪਖੰਡੀ ਬਾਬੇ ਸੀ, ਇਹ ਆਪ ਲੁਕਦੇ ਫਿਰਦੇ ਸੀ ਉਦੋਂ ਵੀ ਕਿਤੇ ਸਾਨੂੰ ਨਾ ਕਰੋਨਾ ਹੋ ਜਾਏ। ਤੇ ਦੋਸਤੋ, ਵਿਗਿਆਨੀ ਯੁੱਗ ਆ ਤੇ ਵਿਗਿਆਨ ਨੇ ਪਹਿਲਾਂ ਦੱਸਤਾ ਵੀ ਇਹਦਾ ਨਾਮ ਕਰੋਨਾ ਬਿਮਾਰੀ ਆ ਤੇ ਇਹ ਇਸ ਟਾਈਮ ਆਈ ਸੀ ਚਾਈਨਾ ਚੋਂ ਤੇ ਇਹਨੇ ਇੰਨਾ ਨੁਕਸਾਨ ਕੀਤਾ ਸੀ ਤੇ ਆਹ ਆਹ ਜਿਹੜੀਆਂ ਪ੍ਰੋਬਲਮ ਤੇ ਇੱਥੋਂ ਇੱਥੋਂ ਹੀ ਹੁੰਦੀ ਆ। ਇਹ ਪਖੰਡੀ ਬਾਬਿਆਂ ਕੋਲੇ ਨਾ ਜਾਇਆ ਕਰੋ, ਇਹ ਪਖੰਡ ਕਰਦੇ ਆ, ਨਿਰਾ ਪਖੰਡ। ਇਹਨਾਂ ਦੇ ਕੋਲੇ ਕੱਖ ਨਹੀਂ ਹੈਗਾ। ਇਹ ਤੁਹਾਨੂੰ ਉੱਲੂ ਬਣਾਉਂਦੇ ਆ, ਉੱਲੂ ਬਣਾ ਕੇ ਤੁਹਾਡੇ ਤੋਂ ਪੈਸੇ ਠੱਗਦੇ ਆ। ਜੇ ਇਹ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਦੇ ਹੋਣ ਤੇ ਇਹ ਇੰਨੇ ਜਿਹੜੇ ਡਾਕਟਰ ਆ ਸਾਡੀ ਡਿਗਰੀਆਂ ਕਰਕੇ ਬੈਠੇ ਹਸਪੀਟਲਾਂ 'ਚ, ਤੇ ਉਹਨਾਂ 'ਚ ਤਾਂ ਸਾਨੂੰ ਲੋੜ ਹੀ ਨਾ ਪਵੇ। ਏਡੇ ਏਡੇ ਹਸਪੀਟਲ ਆ, ਰੋਜ਼ ਦਾ ਹਜ਼ਾਰਾਂ ਬੰਦਾ ਮਰਦਾ ਕੈਂਸਰ ਨਾਲ, ਹੋਰ ਕਈਆਂ ਨਾਲ, ਸ਼ੂਗਰ ਨਾਲ ਜਾਂ ਕਈਆਂ ਹੋਰ ਬਿਮਾਰੀਆਂ ਨਾਲ, ਤੇ ਫਿਰ ਇਹੀ ਇਲਾਜ ਕਰਦਿਆ ਕਰਨ। ਇਹ ਜਿੰਨਾ ਪਖੰਡ ਸਾਡੇ ਦੇਸ਼ ਦੇ ਵਿੱਚ ਆ, ਹੋਰ ਕਿਤੇ ਨਹੀਂ ਹੈਗਾ। ਪਖੰਡੀਆਂ ਬਾਬਿਆਂ ਕੋਲੇ ਜਾ ਨਾ ਜਾਇਆ ਕਰੋ। ਇਹਨਾਂ ਨੇ ਕਿਸੇ ਕਰੋਨਾ ਤੋਂ ਨਹੀਂ ਬਚਾਉਣਾ, ਕਿਸੇ ਬਿਮਾਰੀ ਤੋਂ ਨਹੀਂ ਬਚਾਉਣਾ, ਕਿਸੇ ਮਹਾਮਾਰੀ ਤੋਂ ਨਹੀਂ ਬਚਾਉਣਾ, ਕਿਸੇ ਭੁੱਖਮਰੀ ਤੋਂ ਨਹੀਂ ਬਚਾਉਣਾ। ਇਹ ਤਾਂ ਆਪ ਭੁੱਖੇ ਮਰਦੇ, ਇਹ ਪਖੰਡ ਕਰਦੇ ਫਿਰਦੇ ਆ। ਐਡੇ ਐਡੇ ਵਾਲ ਰੱਖ ਲੈਂਦੇ ਆ, ਸਿਰ ਘੁਮਾਈ ਜਾਂਦੇ ਆ ਬੈਠੇ, ਲੋਕਾਂ ਦਾ ਇਲਾਜ ਕਰੀ ਜਾਂਦੇ ਆ। ਇਹਨਾਂ ਕੋਲੇ ਕੱਖ ਨਹੀਂ ਹੈਗਾ। ਇਹਨਾਂ ਦੇ ਕੋਲੇ ਜਾਣਾ ਛੱਡੋ, ਆਪ ਦੀ ਸਿਹਤ ਦਾ ਆਪ ਧਿਆਨ ਰੱਖੀਏ ਆਪਾਂ ਆਪ ਵੀ ਆਪਾਂ ਕਿਵੇਂ। ਪਹਿਲਾਂ ਪਹਿਲਾਂ ਬਜ਼ੁਰਗ ਕੀ ਹੁੰਦੇ ਸੀ, ਜਦੋਂ ਬੱਚਾ ਛੋਟਾ ਹੁੰਦਾ ਸੀ ਉਹਦੇ ਗਲ ਦੇ ਵਿੱਚ ਨਾ ਲਸਣ ਦੇ ਦਾਣੇ ਪਾ ਦਿੰਦੇ ਹੁੰਦੇ ਸੀ, ਲਸਣ ਦੀਆਂ ਗੱਠੀਆਂ ਪਰੋ ਕੇ ਉਹਦੇ ਵਿੱਚ ਪਾ ਦਿੰਦੇ ਹੁੰਦੇ ਸੀ ਕਿ ਜਿਹੜੀ ਬੱਚੇ ਨੂੰ ਸਾਹ ਦੀ ਪ੍ਰੋਬਲਮ ਆ ਦੂਰ ਹੋ ਜੇ। ਕਿਉਂ ਹੁੰਦੀ ਸੀ? ਜਿਹੜੀ ਲਸਣ ਦੀ ਸਮੈਲ ਹੁੰਦੀ ਸੀਗੀ ਉਹ ਆਪਣੇ ਦਿਮਾਗ, ਨੱਕ ਥਾਣੀ ਦਿਮਾਗ 'ਚ ਵੜ ਜਾਂਦੀ ਸੀ ਤੇ ਬੱਚੇ ਦਾ ਜਿਹੜਾ ਦਿਮਾਗ ਆ ਆਟੋਮੈਟਿਕ ਜਿਹੜਾ ਪਾਣੀ ਆ ਦਿਮਾਗ ਦੇ ਵਿੱਚ, ਗੰਦਾ ਪਾਣੀ ਸਿਰ 'ਚ ਹੁੰਦਾ ਜਾਂ ਉਹ ਸਾਰਾ ਨੱਕ ਥਾਣੀ ਬਾਹਰ ਆ ਜਾਂਦਾ ਸੀ ਤੇ ਜਵਾਕ ਸਹੀ ਹੋ ਜਾਂਦਾ ਸੀ, ਆਪੇ ਕਰੋਨਾ ਖਤਮ ਹੋ ਜਾਂਦਾ ਸੀ। ਤੇ ਪੁਰਾਣੀਆਂ ਚੀਜ਼ਾਂ ਆਪਾਂ ਨੂੰ ਵਰਤਣੀਆਂ ਪੈਣਗੀਆਂ ਤਾਂ ਹੀ ਬਚਿਆ ਜਾਊਗਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ। ਧੰਨਵਾਦ।